ਹਾਂਜੀ ਸਾਥੀਓ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦਾਸ ਪਹੁੰਚੇ ਹੈ ਜੀ ਸਕੂਲ ਦੇ ਵਿੱਚ, ਬੁਢਲਾਡਾ ਸਕੂਲ ਦੇ ਵਿੱਚ, ਬੁਆਏ ਸਕੂਲ ਦੇ ਵਿੱਚ, ਸਰਕਾਰੀ ਸੈਕੰਡਰੀ ਸਕੂਲ, ਜਿਸ ਦਾ ਨਾਮ ਸਕੂਲ ਦਾ ਰੱਖਿਆ ਗਿਆ ਹੈ ਜੀ ਸੁਤੰਤਰਤਾ ਸੰਗਰਾਮੀ ਸ਼ਾਮ ਸਿੰਘ ਜੀ, ਜੋ ਕਿ ਮੇਰੇ ਪੜਦਾਦਾ ਜੀ ਨੇ ਸ਼ਾਮ ਸਿੰਘ ਜੀ। ਬਹੁਤ ਖੁਸ਼ੀ ਹੁੰਦੀ ਹੈ ਜੀ ਤੇ ਜੋ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਇਹਨਾਂ ਪੜਦਾਦਾ ਜੀ ਨੇ, ਤੇ ਅਸੀਂ ਵੀ ਅੱਗੇ ਅੱਗੇ ਪਰਿਵਾਰ ਸਾਰਾ ਵਧੀਆ ਚੱਲ ਰਿਹਾ ਤੇ ਨਾਮ ਰੋਸ਼ਨ ਕਰ ਰਹੇ ਆਪਣੇ ਪਰਿਵਾਰ ਦਾ। ਤੇ ਅੱਜ ਸਕੂਲ ਵਿੱਚ ਸਾਇੰਸ ਮੇਲਾ ਲੱਗਿਆ ਹੋਇਆ ਜੀ, ਤੇ ਆਜੋ ਦੇਖਦੇ ਹਾਂ ਬੱਚਿਆਂ ਦੀਆਂ ਕਿਰਿਆ ਸਾਰੀਆਂ, ਪੁੱਛਦੇ ਹਾਂ ਕਿਰਿਆਵਾਂ ਬਾਰੇ। ਤੇ ਅੱਜ ਇੱਥੇ ਸਕੂਲ ਚ ਆਉਣ ਦਾ ਕਾਰਨ ਇੱਕ ਇਹ ਵੀ ਸਾਡੀ ਟ੍ਰੇਨਿੰਗ ਲੱਗੀ ਹੋਈ ਹੈ ਜੀ, ਤੇ ਹੁਣ ਲੰਚ ਬ੍ਰੇਕ ਸੀਗਾ ਤੇ ਸੋਚਿਆ ਚਲੋ ਬੱਚਿਆਂ ਦੀਆਂ ਕਿਰਿਆ ਦੇਖੀ ਜਾਵੇ। ਤੇ ਆਓ ਦੇਖਦੇ ਹਾਂ ਸਾਰੀਆਂ ਕਿਰਿਆਵਾਂ ਬੱਚਿਆਂ ਦੀਆਂ ਜੀ। ਆਜੋ। ਹਾਂਜੀ ਬੇਟਾ, ਤੁਸੀਂ ਕੀ ਬਣਾਇਆ ਇਹ?
ਆ ਆ ਸ਼ਕਤੀ ਹੈ ਸਾਡੇ ਚ, ਅਸੀਂ ਬਿਨਾਂ ਅੱਗ ਤੋਂ ਹੀ ਅੱਗ ਲਾ ਕੇ ਦਿਖਾ ਦਾਂਗੇ, ਬਿਨਾਂ ਮਾਚਿਸ, ਬਿਨਾਂ ਕਿਸੇ ਚੀਜ਼ ਤੋਂ ਹੀ।
ਅੱਛਾ, ਇਹ ਜਿਹੜਾ ਟੌਪਿਕ ਹੈ ਕਿਹੜੇ ਸਬਜੈਕਟ ਦਾ ਟੌਪਿਕ ਹੈ ਇਹ?
ਇਹ ਸਾਇੰਸ ਮੈਜੀਕਲ ਹੈ ਜੀ।
ਸਾਇੰਸ ਦਾ।
ਸਾਇੰਸ ਫੇਅਰ ਦਾ ਟੌਪਿਕ ਹੈ ਜੀ।
ਅੱਛਾ, ਕੀ ਦਿਖਾਓਗੇ ਜਾਦੂ ਇਹ ਜੀ?
ਆ ਦੇਖੋ, ਆ ਪਹਿਲਾਂ ਸਮੱਗਰੀ ਆ ਗਈ ਆਪਣੀ, ਜਿਹੜੀ ਸਮੱਗਰੀ ਪਾਉਂਦੇ ਹੁੰਦੇ ਜੀ।
ਫੜ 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 ਕੋਈ ਸਮਗ ਕੀ ਹੈ? ਸਮਗਰੀ। ਓਕੇ, ਸਮਗਰੀ, ਠੀਕ ਹੈ ਜੀ।
ਆ ਦੋ ਚਮਚ ਆ ਪਾਤੀ।
ਦੋ ਚਮਚੇ ਸਮਗਰੀ ਦੇ ਪਾਤੇ।
ਫਿਰ ਕਿਉਂ ਆਊਗਾ ਜੀ?
ਆ ਦੇਖੋ, ਆ ਘਿਓ ਆਪਣਾ ਜਿਹੜਾ ਆਪਾਂ ਪਾਉਂਦੇ ਹੁੰਦੇ ਆ
ਅੱਛਾ, ਇਹ ਘਿਓ ਆ,
ਹਵਨ ਕੁੰਡ ਚ ਹੀ, ਬਿਨਾਂ ਆ ਬਿਨਾਂ ਮਾਚਿਸ।
ਹਵਨ ਕੁੰਡੇ ਚ ਘਿਓ ਪਾਤਾ,
ਆ ਹੁਣ ਆਪਾਂ ਸੁੱਕੀਆਂ ਲੱਕੜਾਂ ਪਾ ਦਿੰਦੇ ਜੀ ਥੋੜੀ ਥੋੜੀਆਂ, ਜਿਹੜੇ ਪਾਉਂਦੇ ਹੁੰਦੇ ਜੀ।
ਸੁੱਕੀਆਂ ਲੱਕੜਾਂ, ਠੀਕ ਹੈ।
ਹੁਣ ਤੁਸੀਂ ਮੰਤਰ ਬੋਲੋ ਜੀ, ਓਮ ਓਮ ਕਰੀਮ ਬਰੀਮ ਚਾਮੁੰਡਾਏ ਨਮਾਈ, ਪੰਜ ਵਾਰ ਅੱਗ ਲੱਗ ਗਈ ਇਹਨੂੰ।
ਮੈਂ ਮੰਤਰ ਬੋਲਾਂ? ਨਹੀਂ, ਮੈਂ ਆਪਦਾ ਮੰਤਰ ਵੀ ਪੜ੍ਹ ਸਕਦਾ ਕੋਈ?
ਨਾ ਜੀ, ਇਹੀ ਮੰਤਰ ਹੈ, ਫੇਰ ਹੀ ਅੱਗ ਲੱਗੂ, ਜਲਦੀ ਬੋਲੋ।
ਨਾ, ਆਪਣਾ ਮੰਤਰ ਨਹੀਂ ਚੱਲਣਾ।
ਐ ਨਾ ਓਨੇ ਟਾਈਮ ਜਿਹਨੂੰ ਅੱਗ ਲੱਗ ਜੂ ਜਿੰਨੇ ਦੇਰ ਮੰਤਰ ਬੋਲੂ। ਮੰਤਰ ਤਾਂ ਕੋਈ ਵੀ ਹੋਵੇ, ਸਮਾਂ ਦੇਣਾ ਆਪਾਂ ਇਹਨੂੰ ਅੱਗ ਲੱਗਣ ਲਈ,
ਨਾ ਜੀ,
ਹਨਾ। ਆਜ ਲੱਗਣ ਲੱਗ ਗਈ ਅੱਗ ਸਮੇਂ ਨਾਲ। ਇਹ ਚੀਜ਼ ਐਸੀ ਹੈ।
ਤੁਸੀਂ ਮੰਤਰ ਨਹੀਂ ਬੋਲੇ ਜੀ ਸਮਾਂ।
ਆ ਬਿਨਾਂ ਮਾਚਿਸ, ਬਿਨਾਂ ਅੱਗ ਲਾਏ ਅੱਗ ਲੱਗ।
ਹਾਂ, ਉਹ ਐ ਨਹੀਂ, ਗੁੱਸਾ ਨਹੀਂ, ਇਹ ਅੱਗ ਲੱਗ ਜੂਗੀ ਇਹਨੂੰ ਮੈਨੂੰ ਲੱਗਦਾ। ਮੰਤਰ ਆਪਾਂ ਬੋਲ ਦਿੰਨੇ ਆ ਵੀ ਆਪਣਾ ਚੈਨਲ ਆ Changeri Jivan Book, ਉਹ ਸਬਸਕ੍ਰਾਈਬ ਕਰ ਦਿਓ, ਤੁਹਾਡੀ ਵੀਡੀਓ ਆਪਾਂ ਪਾਵਾਂਗੇ ਬੇਟਾ ਉਹ ਤੇ। ਬਹੁਤ ਵਧੀਆ ਅੱਗ ਲੱਗ ਗਈ, ਦੇਖ ਕਿਆ ਬਾਤ। ਇਹ ਤੁਹਾਡੀ ਮਿਹਨਤ ਨੂੰ ਅੱਗ ਲੱਗੀ ਹੈ, ਠੀਕ ਹੈ। ਮਿਹਨਤ ਨੂੰ ਵੈਸੇ ਅੱਗ ਨਹੀਂ ਲੱਗਣੀ ਚਾਹੀਦੀ, ਮਤਲਬ ਮਿਹਨਤ ਤੁਹਾਡੀ ਅੱਗੇ ਤੱਕ ਜਾਰੀ ਹੈ, ਇਹ ਵਿਗਿਆਨ ਹੈ, ਠੀਕ ਹੈ। ਜਿਹੜੇ ਸਾਡੇ ਜਾਦੂ ਟੂਣੇ ਵਾਲੇ, ਅੰਧ ਵਿਸ਼ਵਾਸ ਵਾਲੇ ਹੁੰਦੇ ਨੇ, ਮਤਲਬ ਉਹ ਇਸ ਤਰ੍ਹਾਂ ਕਰਦੇ ਨੇ।
ਉਹ ਆਈ ਕਰਦੇ ਜੀ,
ਉਹ ਐਂ ਕਰਦੇ ਨੇ ਬਿਨਾਂ ਉਹ ਤੋਂ ਅੱਗ ਲੱਗ ਗਈ।
ਹਾਂ, ਜਿਹੜੇ ਸਾਡੇ ਅਗਿਆਨੀ ਲੋਕ ਨੇ ਹਨਾ, ਉਹ ਇਸ ਤਰ੍ਹਾਂ ਫਸ ਜਾਂਦੇ ਆ ਉਹਨਾਂ ਦੇ ਵਿੱਚ, ਉਹਨਾਂ ਦੇ ਜਾਦੂ ਟੂਣਿਆਂ ਦੇ ਵਿੱਚ।
ਬਿਨਾਂ ਮਾਚਿਸ ਤੋਂ ਅੱਗ ਲਾ ਦਿੰਦੇ ਜੀ। ਆ ਧੂਪ ਲਾ ਲਓ, ਆ ਮੱਥਾ ਟੇਕ ਲਓ ਜੀ।
ਮੱਥਾ ਟੇਕ ਲੈਂਦੇ ਆ ਜੀ। ਹਾਂ ਹਾਂ, ਠੀਕ ਆ, ਖੁਸ਼ ਰਹੋ ਬੇਟਾ।
ਜੈ ਹੋ।
ਠੀਕ ਹੈ, ਤੁਹਾਡੀ ਇਹ ਵੀਡੀਓ ਬਹੁਤ ਸੋਹਣੀ ਲੱਗੀ ਬਣਾਈ ਆ ਆਪਾਂ, ਤੁਹਾਡਾ ਇਹ ਸਿਸਟਮ ਵਧੀਆ ਲੱਗਿਆ। ਇਸ ਵਿਗਿਆਨ ਦੇ ਨਾਲ ਨਾਲ ਤੁਸੀਂ ਸਮਝਾ ਰਹੇ ਹੋ ਬਈ ਅੰਧ ਵਿਸ਼ਵਾਸਾਂ ਤੋਂ ਦੂਰ ਰਹੋ। ਜਿਹੜੇ ਸਾਡੇ ਝੂਠੇ ਲੋਕ ਨੇ, ਗਰੀਬ ਲੋਕਾਂ ਨੂੰ, ਅਨਪੜ੍ਹ ਲੋਕਾਂ ਨੂੰ ਹਨਾ ਫਸਲਾ ਕੇ ਇਸ ਤਰ੍ਹਾਂ ਪੈਸੇ ਕਮਾਉਂਦੇ ਆ, ਵੀ ਉਹਨਾਂ ਤੋਂ ਬਚੋ। ਠੀਕ ਹੈ, ਗੁੱਡ, ਸ਼ਾਬਾਸ਼ ਹੈ ਬੇਟਾ, ਵੈਰੀ ਗੁੱਡ। ਤੇ ਆਪਣਾ ਚੈਨਲ ਵੀ ਹੈ,
Channel support guys, subscribe.
ਦੁਬਾਰਾ ਬੋਲ ਦਿਓ ਬੇਟਾ।
Channel support, subscribe, please like.
ਹਾਂ, Thank you, thank you ਬੇਟਾ, thank you, God bless you, ਖੁਸ਼ ਰਹੋ, ਖੁਸ਼। ਹਾਂਜੀ ਬੇਟਾ, ਤੁਸੀਂ ਕੀ ਤਿਆਰ ਕਰਦੇ ਹੋ?
ਆਹ ਵੀ ਆਪਾਂ ਦੱਸਾਂਗੇ ਵੀ ਇਹਦੇ ਚ ਬੇਸ ਵਗੈਰਾ ਜਾਂ ਐਸਿਡ ਵਗੈਰਾ ਆਹ ਕਿਰਿਆ ਹੈਗੀ। ਇਹਨੂੰ ਅੱਗ ਲਾਵਾਂਗੇ ਆਪਾਂ ਮਾਚਿਸ ਨਾਲ ਹੀ,
ਕਿਵੇਂ ਕਿਵੇਂ ਦੁਬਾਰਾ ਬੋਲਿਓ ਬੇਟਾ, ਕਿਵੇਂ?
ਬਰਨਰ ਨਾਲ ਹੀ ਆਪਾਂ ਇਹਦੇ ਨਾਲ ਮਾਚਿਸ ਨਾਲ ਬਰਨਰ ਦੇ ਆਪਾਂ ਅੱਗ ਲਾਵਾਂਗੇ ਜੀ।
ਅੱਛਾ ਜੀ, ਨਹੀਂ ਤੁਹਾਡੀ ਕਿਰਿਆ ਦਾ ਨਾਮ ਕੀ ਹੈ ਪੂਰਾ?
ਆ ਮੈਗਜ਼ੀਨ ਧਾਤ ਆਈ, ਮੈਗਜ਼ੀਨ ਧਾਤੀ।
ਕੀ ਚੀਜ਼ ਹੈ? ਮੈਗਨੀਜ਼ ਧਾਤ। ਅੱਛਾ ਜੀ,
ਹਾਂ, ਇਹ 'ਚ ਆਪਾਂ ਬੇਸ ਤੇ ਕੀ ਕਹਿੰਦੇ ਨਹੀਂ ਐਸਿਡ ਦੱਸਾਂਗੇ।
ਅੱਛਾ ਅੱਛਾ, ਕਰੋ ਬੇਟਾ।
ਹੈਂ,
ਆਪਾਂ ਹੀ ਬਰਨਰ ਨੂੰ ਅੱਗ ਲਾਤੀ ਮਾਚਿਸ ਨਾਲ ਹੀ।
ਠੀਕ ਹੈ ਜੀ, ਅੱਛਾ ਠੀਕ ਹੈ ਜੀ।
ਆ ਐਸਿਡ ਆਈ ਮੈਗਜ਼ੀਨ।
ਇਹ ਕਿਰਿਆ ਕਰਨ ਲੱਗੇ ਕੋਈ ਹਦਾਇਤਾਂ ਧਿਆਨ ਰੱਖਣਾ ਹੋਵੇ?
ਇਹਦੇ ਇਹਦੇ ਕਨੀ ਸਿੱਧਾ ਨਹੀਂ ਦੇਖਣਾ ਹੀ ਆਪਾਂ ਜੀ।
ਇਹ ਜਦੋਂ ਹਾਂ
ਓਕੇ, ਜਦੋਂ ਅੱਗ ਲੱਗ ਗਈ ਇਹਨੂੰ।
ਹਾਂ ਜੀ, ਜਦੋਂ ਇਹਨੂੰ ਅੱਗ ਲੱਗ,
ਹਾਂ,
ਓਕੇ, ਅੱਗ ਜ਼ਿਆਦਾ ਲੱਗਦੀ ਹੈ?
ਹਾਂ ਜੀ, ਤੇਜ਼ ਉਹ ਲਾਟ ਤੇਜ਼ ਹੁੰਦੀ ਜੀ।
ਹਾਂ, ਅੱਗ ਤੇ ਬਹੁਤ ਬੁਰਾ ਪ੍ਰਭਾਵ ਪਾਉਂਦਾ ਜੀ।
ਓਕੇ ਓਕੇ
ਤੇ ਇਹਨੂੰ ਮਚਾਉਣ ਤੋਂ ਪਹਿਲਾਂ ਹੀ ਇਹਨੂੰ ਰੇਵਾਂ ਨਾਲ।
ਓਕੇ, ਇਹ ਤਾਂ ਪੈਨਸਲ ਵਾਂਗੂ ਅੱਗ ਲੱਗਦੀ ਜਿਵੇਂ ਦੀਵਾਲੀ ਵੇਲੇ ਪੈਨਸਲ ਨੂੰ ਅੱਗ ਲੱਗੀ ਹੈ ਨਾ। ਅੱਛਾ, ਇਹਦੇ ਬਾਅਦ ਸਿੱਧਾ ਨਾ ਦੇਖੋ।
ਹਾਂ,
ਓਕੇ ਓਕੇ, ਤੁਸੀਂ ਵੀ ਨਾ ਦੇਖੋ, ਥੋੜਾ ਸਾਈਡ ਤੇ ਕਰ ਲਓ। ਕਿੰਨੀ ਕੁ ਜਲਾਣੀ ਹੈ ਇਹ ਸਾਰੀ?
ਸਾਰੀ ਜਲਦੀ ਚੱਲੂ ਨਹੀਂ।
ਓਕੇ ਓਕੇ, ਠੀਕ ਠੀਕ। ਇਹ ਧੂੰਆਂ ਖਤਰਨਾਕ ਤਾਂ ਨਹੀਂ ਹੈਗਾ ਜ਼ਿਆਦੇ?
ਨਾ ਜੀ,
ਓਕੇ ਓਕੇ, ਬਸ ਲਾਈਟ ਵੱਲ ਨਹੀਂ ਸਿੱਧਾ ਦੇਖਣਾ।
ਲਾਈਟ ਲਾਈਟ ਵਾਲਾ ਨਹੀਂ ਦੇ।
ਓਕੇ ਠੀਕ ਹੈ।
ਫੇਰ ਹੀ ਇਹ 'ਚ ਪਾਣੀ ਪਾਵਾਂਗੇ।
ਅੱਛਾ, ਇਹ 'ਚ ਪਾਣੀ ਪਾਵਾਂਗੇ ਫਿਰ। ਓਕੇ, ਕਿੰਨਾ ਕੁ ਪਾਣੀ ਪਾਣਾ?
ਦੋ ਕੁ ਚਮਚੇ ਜੀ।
ਬਸ ਥੋੜਾ ਜਿਹਾ ਪਾਣੀ।
ਓਕੇ, ਇਹ ਬਰਨਰ ਬੰਦ ਕਰ ਲਓ ਇੰਨੇ, ਕਿਤੇ ਅੱਗ ਲੱਗ ਜੇ।
ਲੈਮਨ।
ਅੱਛਾ ਜੀ, ਹੁਣ ਇਹ ਸਵਾਹ ਬਣ ਗਈ ਨਾ ਚੰਗੀ ਤਰ੍ਹਾਂ, ਜਲ ਚੁੱਕੀ ਹੈ ਪਾਣੀ ਨਾਲ।
ਇਹ ਚ ਰਿਐਕਟ ਹੋਊਗੀ ਪਾਣੀ ਨਾਲ ਹੀ।
ਅੱਛਾ ਅੱਛਾ, ਠੀਕ ਹੈ। ਤਾਂ ਤੁਹਾਡੇ ਹੱਥ 'ਚ ਵਿੱਚੇ ਪਹਿਲਾਂ ਨੀਲਾ ਲਿਟਮਸ ਹੈ ਨਾ?
ਆ ਨੀਲਾ ਲਿਟਮਸ ਪੇਪਰ ਹੈ ਜੀ।
ਅੱਛਾ, ਇਹ ਨੀਲਾ ਹੀ ਕਿ ਰੰਗ ਬਦਲੂ ਇਹਦਾ?
ਹਾਂ, ਇਹ ਨੀਲਾ ਹੀ ਰਹੂਗਾ ਜੀ, ਕਿਉਂਕਿ ਆ ਬੇਸ ਹੈ ਜੀ।
ਅੱਛਾ, ਓਕੇ, ਠੀਕ ਹੈ, ਇਹ ਨੀਲਾ ਹੀ ਰਹਿਣਾ।
ਜੇ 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 ਬੇਸ ਹੋਊਗਾ ਜੀ ਫਿਰ ਤਾਂ ਇਹ ਨੀਲਾ ਹੀ ਰਹੂਗਾ ਜੀ। ਜੇ ਐਸਿਡ ਹੈ ਜੀ ਇਹ, ਫਿਰ ਹੀ ਉਹ ਹੋ ਜਾਊਗਾ ਜੀ, ਲਾਲ ਨੀਲਾ ਹੀ ਰਹੂਗਾ ਜੀ।
ਹੂੰ, ਓਕੇ,
ਹੁਣ ਜੇ ਬੇ ਐਸਿਡ ਹੋਊਗਾ ਫਿਰ ਰੈੱਡ ਹੋ ਜਾਊਗਾ ਜੀ। ਆਹ ਬਲੂ ਹੀ ਰਿਹਾ ਨਾ ਜੀ। ਆਹ ਜੀ, ਆ ਦੇਖੋ, ਆ ਕੱਟ ਲਈ ਆਪਾਂ।
ਚਲੋ ਠੀਕ ਹੈ, ਬਲੂ ਹੀ ਰਿਹਾ, ਇਹ ਲਾਲ ਹੈ।
ਇਹ ਲਾਲ ਆਈ।
ਆ ਲਾਲ ਹੀ ਤੁਹਾਡੇ।
ਬੇਸ ਤੋਂ ਮਤਲਬ ਪੰਜਾਬੀ ਚ ਖਾਰ ਮਤਲਬ?
ਹਾਂ ਜੀ,
ਓਕੇ, ਖਾਰਾਪਨ, ਠੀਕ ਹੈ। ਇਹ ਆਪਾਂ ਭਿਉਂਤਾ, ਇਹ ਇਹਦਾ ਰੰਗ ਕੀ ਹੋ ਜਾਣਾ? ਨੀਲਾ।
ਇਹਦਾ ਨੀਲਾ ਹੋ ਜਾਣਾ ਜੀ।
ਨੀਲਾ ਹੋ ਜਾਣਾ ਜੀ।
ਕਿਹੜੀ ਕਲਾਸ ਦੇ ਵਿਦਿਆਰਥੀ ਬੇਟਾ ਤੁਸੀਂ?
ਟਾਈਮ।
ਦਸਵੀਂ।
ਦਸਵੀਂ, ਵੈਰੀ ਗੁੱਡ।
ਇਹ ਟਾਈਮ ਜ਼ਿਆਦਾ ਲਾਉਂਦਾ ਜੀ।
ਹੂੰ, ਹਾਂ, ਕੋਈ ਨਹੀਂ ਕੋਈ ਨਹੀਂ, ਲੱਗਣ ਦਾ ਟਾਈਮ ਇਹਨੂੰ, ਕਿਉਂਕਿ ਵਿਗਿਆਨ ਉਹੀ ਚੀਜ਼ ਆ, ਕਿਰਿਆ ਕਰਦੀ ਹੈ ਤੇ ਸਮਾਂ ਤਾਂ ਲੱਗੂਗਾ। ਆ ਨੀਲਾ ਰੰਗ ਆਉਣ ਲੱਗ ਗਿਆ ਵਿੱਚ ਵਿੱਚ ਥੋੜਾ ਥੋੜਾ।
ਆ ਗਈ।
ਹਾਂ, ਨੀਲਾ ਹੋ ਗਿਆ।
ਆ ਦੇਖੋ ਜੀ ਵਿੱਚ ਰੰਗ।
ਪਿਓ ਤੇ ਰੱਖ ਦੋ, ਰੱਖ ਦੋ, ਅੱਛੀ ਤਰ੍ਹਾਂ ਵੀ ਨੀਲਾ ਹੋ ਜਾਊਗਾ।
ਕਲਰ ਚੇਂਜ ਹੋ ਗਏ।
ਹੂੰ, ਕਲਰ ਚੇਂਜ ਹੋਣ ਲੱਗ ਗਿਆ, ਨੀਲਾ ਹੋ ਗਿਆ। Very good, very good. ਹੂੰ, ਰੰਗ ਬਿਲਕੁਲ ਬਦਲ ਗਿਆ। ਤਾਂ ਇਹਦਾ ਮਤਲਬ ਇਹਦੇ ਖਾਰ ਸੀ।
ਹਾਂ, ਤਾਂ ਇਹ ਪਤਾ ਚੱਲਦਾ ਇਹ ਖਾਰ ਹੈ।
ਹਾਂਜੀ, ਖਾਰ ਹੈ ਇਹਦੇ ਵਿੱਚ।
ਹਾਂ।
ਗੁੱਡ ਬੇਟਾ, ਸ਼ਾਬਾਸ਼। ਹਾਂਜੀ ਬੇਟਾ, ਤੁਹਾਡੀ ਕੀ ਪ੍ਰੋਜੈਕਟ ਹੈ ਬੇਟਾ, ਕੀ ਕਿਰਿਆ ਤੁਹਾਡੀ ਇਹ?
ਮੈਜਿਕ ਕਾਰਨਰ, ਮੈਜਿਕ ਕਾਰਨਰ ਹੈ ਜੀ ਇਹ।
ਕੀ ਚੀਜ਼?
Magic corner.
Magic corner. ਅੱਛਾ ਜੀ,
ਹਾਂ ਜੀ, ਬਿਨਾਂ ਦਰਦ ਤੋਂ ਤੁਹਾਡੇ ਹੱਥ 'ਚ ਖੂਨ ਕੱਢ ਦਾਂਗੇ।
ਬਿਨਾਂ ਦਰਦ ਤੋਂ ਮੇਰੇ ਹੱਥ 'ਚ ਖੂਨ ਕੱਢ ਦੋਗੇ?
ਹਾਂ, ਬਿਨਾਂ ਬਿਨਾਂ ਕੋਈ ਕੱਟ ਲਾਏ, ਬਿਨਾਂ ਕੁਛ ਕਰੇ,
ਨਾ ਬਈ ਨਾ, ਪਤਾ ਨਹੀਂ ਕੋਈ।
ਬਸ ਹੱਥ ਧਵਾਵਾਂ ਜੀ ਇਹਦੇ ਨਾਲ।
ਸਿਰਫ ਪਾਣੀ ਨਾਲ।
ਅੱਛਾ
ਸਿਰਫ ਪਾਣੀ ਹੈ, ਚਾਹੇ ਇਹਨੂੰ ਪੀ ਕੇ ਦਿਖਾ ਦਿੰਦੇ ਆ।
ਅੱਛਾ, ਨਹੀਂ ਨਹੀਂ ਹੋਊਗਾ ਇਹਦਾ, ਤੁਸੀਂ ਸੱਚ ਬੋਲਦੇ ਹੋ, ਪਾਣੀ ਹੋਊਗਾ।
ਪਾਣੀ ਹੈ ਸਿਰਫ।
ਚਲੋ ਫਿਰ ਮੈਂ ਹੋਵਾਂ ਅੱਗੇ ਫਿਰ ਹਿੰਮਤ ਜੀ ਕਰਕੇ। ਲੈ ਜੀ ਕਰੋ ਕਿਰਿਆ। ਕਿਹੜਾ ਹੱਥ ਦਮਾ, ਖੱਬਾ ਕਿ ਸੱਜਾ?
ਜਿਹੜਾ ਮਰਜੀ।
ਕੋਈ ਵੀ ਦੇ ਦਿਓ ਜੀ।
ਕਿਹੜਾ ਮਰਜੀ। ਬਹਿ ਜਾਓ ਤੁਸੀਂ ਜੇ ਬੈਠਣਾ ਚਾਹੀਦੀ।
ਨਾ ਨਾ
ਨੀਚੇ ਰੱਖ, ਹੱਥ ਦੇਖੋ।
ਮਸਲ ਲਓ ਜੀ ਇਹਨੂੰ ਹੱਥ ਨਾਲ।
ਮਸਲ ਇਹਨਾਂ ਨੂੰ।
ਹਾਂ,
ਹਾਂ ਜੀ, ਇਹਨੂੰ ਬਸ
ਹੱਥ ਧੋ ਲਈ।
ਬਸ ਬੰਦ ਕਰ, ਬੰਦ ਕਰ,
ਹੁਣ ਮੁੱਠੀ ਬੰਦ ਕਰ ਲਓ ਜੀ,
ਬਸ ਹੁਣ ਖੋਲ ਲਓ ਜੀ।
ਖੋਲ ਕੇ ਦੇਖੋ ਜੀ ਤੁਹਾਡੇ।
ਤੁਹਾਡੇ 'ਚ ਖੂਨ ਘੱਟ ਹੈ ਜੀ, ਤੁਹਾਨੂੰ ਲੋੜ ਹੈ ਜ਼ਿਆਦਾ ਕੁਝ ਖਾਣ ਦੀ ਜੀ।
ਮੇਰੇ 'ਚ ਖੂਨ ਘੱਟ ਹੈ ਵੀ ਮਤਲਬ ਖੂਨ ਬਣਿਆ ਨਹੀਂ ਚੰਗੀ ਤਰ੍ਹਾਂ।
ਹਾਂ ਜੀ, ਨਹੀਂ ਬਣਿਆ ਤਾਂ ਮਤਲਬ ਤੁਹਾਡੇ 'ਚ ਘੱਟ ਹੈ ਜੀ।
ਤੁਹਾਡੇ ਸਰੀਰ 'ਚ
ਤੁਸੀਂ ਵੀ ਕਹਿ ਸਕਦੇ ਹੋ ਮੇਰੇ 'ਚ ਖੂਨ ਘੱਟ ਹੈ, ਵੀ ਕੀ ਪਤਾ ਲੱਗਦਾ ਇਹ 'ਚ।
ਹਾਂ ਜੀ,
ਤੁਹਾਡਾ ਖੂਨ ਪਤਲਾ ਹੈ ਜੀ।
ਵਧੀਆ ਹੈ ਤੁਹਾਡਾ ਖੂਨ ਪਤਲਾ ਹੈ।
ਵਧੀਆ ਪਤਲਾ ਖੂਨ ਹੈ ਤੁਹਾਡਾ ਜੀ, ਵਧੀਆ।
ਹਾਂਜੀ
ਤਾਂ ਮੈਨੂੰ ਲੱਗਦਾ ਫਿਲਮਾਂ ਫੁਲਮਾਂ 'ਚ ਜੇ
ਹਾਂਜੀ,
ਹਾਂ ਜੀ।
ਜਾਦੂ ਦਿਖਾਉਂਦੇ ਆ, ਖੂਨ ਦਿਖਾਉਂਦੇ ਆ, ਤਾਂ ਉਹ ਇਹ ਕਿਰਿਆ ਜ਼ਰੂਰ ਵਰਤਦੇ ਹੋਣਗੇ ਫਿਲਮਾਂ ਨਾਟਕਾਂ 'ਚ।
ਹਾਂ ਜੀ, ਹਾਂ ਜੀ, ਇਹੀ ਵਰਤਦੇ ਨੇ।
ਰੰਗ ਬਿਲਕੁਲ ਹੀ ਦੇਖਣ ਵਾਲਾ ਸਹੀ ਹੈ, ਪਹਿਲਾਂ ਤਾਂ ਨਹੀਂ ਲੱਗਿਆ ਸੀ ਮੈਨੂੰ ਇੱਕਦਮ, ਪਰ ਹੁਣ ਮੈਨੂੰ ਲੱਗ ਰਿਹਾ ਵੀ ਬਿਲਕੁਲ ਹੀ ਬਲੱਡ ਕਲਰ ਹੈ, ਬਿਲਕੁਲ ਹੀ ਜ਼ਿਆਦਾ।
ਹਾਂ, ਇਹ ਪਲਾਜ਼ਮਾ ਦਾ ਹੋ ਜਾਏਗਾ ਜਮਾ ਬਿਲਕੁਲ ਸੇਮ ਓਰੀਜਨਲ ਹੋ ਜਾਏਗਾ।
ਹਾਂ ਬਿਲਕੁਲ ਹੀ।
ਸਿਰਫ ਇਹ ਕੈਮੀਕਲ ਨਾਲ।
ਉਹ ਦੇਖੋ, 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 ਫੋਕਸ।
ਇਹ ਕੈਮੀਕਲ ਦਾ ਕਲਰ ਜਦੋਂ ਪਾਣੀ ਨਾਲ ਕਿਰਿਆ ਕਰਦਾ ਤਾਂ
ਹਾਂ, ਡਾਇਰੈਕਟ ਪਾ ਦਿੰਦੇ ਹਾਂ ਤਾਂ ਪੂਰਾ ਹੋ ਜਾਂਦਾ ਜੀ।
ਰੈੱਡ ਕਲਰ ਪੂਰਾ ਹੋਇਆ ਵਾ ਜੀ।
ਹਾਂ,
ਕਿੰਨੀ ਦੇਰ ਤੱਕ ਮੁੱਠੀ ਬੰਦ ਰੱਖਾਂ?
ਕਿਆ ਖੋਲ ਲਓ,
ਬਸ ਸਰ।
ਬਸ ਖੋਲ ਲਓ ਜੀ।
ਹਾਂ, ਰੈੱਡ ਕਲਰ ਹੋ ਗਿਆ।
ਇਹ ਖੂਨ ਵਾਂਗੂ ਹੀ ਜੰਮੂ ਸਰ, ਜਿਵੇਂ ਹੁਣ ਆਹ ਜੰਮੂਗਾ।
ਹੱਥ ਦਬਾ ਦਿੰਦੇ ਤੁਹਾਡੇ।
ਜੰਮੂਗਾ ਵੀ ਇਹ ਅੱਗੇ।
ਹਾਂਜੀ,
ਹਾਂ, ਇਹ ਜੰਮਿਆ ਤੇ
ਓਕੇ।
ਜਿਵੇਂ ਖੂਨ ਵਾਂਗੂ ਹੈ ਜੀ,
ਪੂਰਾ ਖੂਨ ਵਾਂਗੂ ਜੰਮੇਗਾ।
ਹੂੰ ਹੂੰ
ਜਿਵੇਂ ਖੂਨ ਹੁੰਦਾ ਅਸਲੀ। ਆਹ ਦੇਖੋ ਸਰ, ਤੁਹਾਡੇ ਪਤਾ ਚੱਲਣ ਲੱਗ ਗਿਆ, ਆਹ ਸਾਰੇ ਰੰਗ ਛੱਡਣ ਲੱਗ ਗਿਆ ਖੂਨ ਵਾਂਗੂ ਜਮਾਂ।
ਹਾਂ, ਵੈਰੀ ਗੁੱਡ, ਬਹੁਤ ਵਧੀਆ ਲੱਗਿਆ ਬੇਟਾ।
ਅੰਦਰ ਸ਼ੈਨੀ ਹੱਥ ਧੋ ਲਓ।
ਨਾ ਕੋਈ ਗੱਲ ਨਹੀਂ ਬੇਟਾ, ਬਹੁਤ ਵਧੀਆ ਲੱਗੀ ਹੈ ਕਿਰਿਆ ਜੀ।
ਜਿਸ਼ਨ ਤੇਰੀ ਵੀਡੀਓ ਬਣੀ।
ਸ਼ਾਇਦ ਘਰ ਦੇ ਦੇਖ ਕੇ ਤਾਂ ਡਰ ਵੀ ਜਾਣ,
ਬਸ
ਪਰ ਇਹ ਨਕਲੀ ਖੂਨ ਹੈ, ਕਿਰਿਆ ਵਿਗਿਆਨ ਦੀ ਹੈ। ਗੁੱਡ ਬੇਟਾ, ਸ਼ਾਬਾਸ਼, ਵੈਰੀ ਗੁੱਡ। ਦੁਬਾਰਾ ਬੋਲੋ ਬੇਟਾ, ਸਾਰਾ ਕੁਝ ਦੱਸੋ, ਕੀ ਕੁਛ ਦੱਸੋ, ਕੀ ਕਿਰਿਆ ਬੇਟਾ ਤੁਹਾਡੀ?
ਸਾਰਾ ਸ਼ੁਰੂ ਤੋਂ।
ਅਸੀਂ ਇਹਨਾਂ ਇਹ ਪਾਣੀਆਂ ਨਾਲ ਪਤਾ ਕਰਦੇ ਹਾਂ ਵੀ ਕਿਸ ਦੇ ਘਰ 'ਚ ਭੂਤ ਹੈ ਜਾਂ ਨਹੀਂ।
ਕਿਸ ਦੇ ਘਰ 'ਚ?
ਭੂਤ ਹੈ ਜਾਂ ਨਹੀਂ।
ਅੱਛਾ, ਤੁਸੀਂ ਪਾਣੀ ਨਾਲ ਦੱਸ ਦੋਗੇ ਵੀ ਕਿਸ ਦੇ ਘਰ 'ਚ ਭੂਤ ਹੈ ਕਿ ਨਹੀਂ। ਚਲੋ ਪਹਿਲਾਂ ਸਰ ਦੇ ਆਪਾਂ ਕਿਰਿਆ ਕਰਦੇ ਆ, ਦੱਸੋ ਜੀ ਸਰ ਨੂੰ ਵੀ ਸਰ ਦੇ ਘਰ ਭੂਤ ਹੈ ਕਿ ਨਹੀਂ। ਕਰੋ ਬੇਟਾ।
ਨਹੀਂ, ਕੋਈ ਨਹੀਂ, ਮੇਰੇ ਦੱਸ ਦੇ, ਮੇਰੇ ਮਿਲਿਆ, ਮੇਰੇ ਦੱਸ ਦੇ, ਕੋਈ ਨਹੀਂ, ਮੇਰੇ ਦੱਸ ਵੀ ਸਾਡੇ ਘਰੇ ਭੂਤ ਹੈਗਾ ਕਿ ਨਹੀਂ।
ਸਰ ਦੇ ਤੁਹਾਨੂੰ ਪਤਾ ਕਰ ਲਈ ਪਹਿਲਾਂ ਇਹਨਾਂ ਚ ਉਂਗਲਾਂ ਪਾਣੀ
ਸਾਰੀਆਂ ਉਂਗਲਾਂ?
ਨਾ, ਇੱਕ ਉਂਗਲੀ।
ਸਾਰੇ ਪਾਣੀ 'ਚ ਇੱਕ ਇੱਕ ਉਂਗਲ?
ਹਾਂ ਜੀ, ਜਿਹੜੇ ਚ ਅਸੀਂ ਕਵਾਂਗੇ ਉਹ ਚ ਪਾ ਲਓ।
ਹਾਂ, ਪਾ ਦਿੰਨੇ ਆ।
ਇਸ ਚ ਪਾ ਲਓ, ਇਸ ਚ ਪਾ ਲਓ, ਇਸ ਚ ਪਾ ਲਓ,
ਇਹ ਚ
ਹਾਂ ਜੀ, ਫਿਰ ਫਿਰ ਇਸ ਚ ਪਾ ਲਓ ਜੀ, ਹੁਣ ਇਸ ਚ ਪਾ ਲਓ।
ਕਿਉਂ ਵੀ ਲਾਲ ਰੰਗ ਆ ਗਿਆ ਤਾਂ ਭੂਤ ਹੈਗਾ ਘਰੇ? ਠੀਕ ਆ। ਇਹ ਹੁਣ ਤੁਸੀਂ ਕਿਰਿਆ ਕਰਵਾਤੀ ਮੇਰੇ ਸਾਰੇ ਐਸਿਡਾਂ ਨਾਲ, ਤਾਂ ਉਹਦਾ ਰੰਗ ਬਦਲ ਗਿਆ, ਤਾਂ ਕਰਕੇ ਭੂਤ ਹੈਗਾ।
ਨਾ ਜੀ, ਐਸਿਡ ਨਹੀਂ ਹੈਗੇ, ਪਾਣੀ ਨੇ ਸਾਰੇ, ਸਾਰੇ ਪਾਣੀ ਹੈ।
ਗਿਆਰਾਂ ਦੇ। ਚਲੋ ਜੋ ਵੀ ਹੈ, ਪਾਣੀ ਨਾਲ, ਪਾਣੀ ਗਰਮ ਪਾਣੀ ਕੋਈ ਕਿਵੇਂ ਕੋਈ ਐਸਿਡ ਤਾਂ ਹੋਊਗਾ ਨਾ ਕਿਸੇ ਇੱਕ ਚ, ਇਹ ਤਾਂ ਹੋ ਨਹੀਂ ਸਕਦਾ ਹੈਗਾ ਹੈ।
ਆ ਗਰਮ ਪਾਣੀ ਹੈ ਜੀ, ਇਹ ਤਾਂ ਹੈਗਾ ਫਿਰ, ਇਹ ਤਾਂ ਸਾਇੰਟੀਫਿਕ ਦਿਖਾਈ ਹੈ ਜੀ ਵੀ ਜਿਹੜੇ ਉਹ ਬਾਬੇ ਬਾਬੇ ਜੇ ਹੁੰਦੇ ਨੇ, ਉਹ ਐਵੇਂ ਠੱਗਦੇ ਨੇ, ਝੂਠੇ ਬਾਬੇ ਐਵੇਂ ਠੱਗਦੇ ਨੇ ਆਪਾਂ ਨੂੰ
ਹਾਂ, ਤਾਂ ਮਤਲਬ ਤੁਸੀਂ ਅੰਧ ਵਿਸ਼ਵਾਸ ਬਾਬੇ ਨੇ, ਹਾਂ, ਝੂਠੇ ਬਾਬੇ, ਬਾਬੇ ਨਹੀਂ, ਝੂਠੇ ਬਾਬੇ, ਝੂਠੇ ਬਾਬੇ ਨੇ। ਤਾਂ ਜਿਹੜੇ ਝੂਠੇ ਬਾਬੇ ਨੇ ਉਹ ਇਸ ਤਰ੍ਹਾਂ ਡਰਾਉਂਦੇ ਨੇ ਸਾਨੂੰ, ਤੇ ਜਿਹੜੇ ਸਾਡੇ ਵੈਰੀ ਗੁੱਡ ਵੀ ਜਿਹੜੇ ਸਾਡੇ ਅੰਧ ਵਿਸ਼ਵਾਸੀ ਲੋਕ ਨੇ ਉਹ ਇਹਨਾਂ ਜਾਲ 'ਚ ਫਸ ਜਾਂਦੇ ਨੇ, ਪੜ੍ਹੇ ਲਿਖੇ ਲੋਕ ਨਹੀਂ ਫਸਦੇ।
ਵੀ ਆਪਣੇ ਘਰ ਚ ਭੂਤ ਹੈ ਜਾਂ ਨਹੀਂ। ਹਾਂ, ਉਹ ਪੁਰਾਣੇ ਸਮੇਂ ਦੇ ਨਹੀਂ, ਪੜ੍ਹੇ ਲਿਖੇ ਨਹੀਂ ਹੈਗੇ, ਅਨਪੜ੍ਹ ਲੋਕ ਅੱਜ ਵੀ ਨਹੀਂ।
ਹਾਂ, ਅੱਜ ਵੀ ਨੇ, ਅੱਜ ਵੀ ਨੇ। ਹਾਂ, ਵੈਰੀ ਗੁੱਡ ਬੇਟਾ, ਬਹੁਤ ਵਧੀਆ ਲੱਗਿਆ। ਵੈਰੀ ਤਾਂ ਵੈਰੀ ਗੁੱਡ। ਤੁਹਾਡੇ ਕੀ ਕਿਰਿਆ ਬੇਟਾ?
ਇਹ ਮੋਮਬੱਤੀ ਦੇ ਉਹ ਨਹੀਂ, ਮੋਮਬੱਤੀ ਦੇ ਗੁਣਾਂ ਤੇ ਭਾਗਾਂ ਦੇ ਬਾਰੇ ਦੱਸ ਰਿਹਾ ਹੈ।
ਓਕੇ ਓਕੇ, ਮੋਮਬੱਤੀ ਦੇ ਭਾਗਾਂ ਦੇ ਬਾਰੇ ਦੇ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਦੱਸੋਗੇ ਫਿਰ? ਦੱਸ ਵੀ ਦਿਓ।
ਮੋਮਬੱਤੀ ਦੇ ਤਿੰਨ ਭਾਗ ਹੁੰਦੇ ਨੇ ਜੀ, ਮੱਧ ਭਾਗ, ਅੰਦਰੂਨੀ ਭਾਗ ਤੇ ਬਾਹਰੀ ਭਾਗ।
ਅੱਛਾ ਜੀ, ਠੀਕ ਹੈ। ਹਾਂਜੀ, ਦੱਸੋ ਬੇਟਾ।
ਮੱਧ ਭਾਗ ਹੁੰਦਾ ਜੀ ਜਿਹੜਾ ਕਾਲਾ ਕਾਲਾ ਇਹ ਦਿਖ ਰਿਹਾ ਜੀ, ਇਹ ਘੱਟ ਗਰਮ ਹੁੰਦਾ ਜੀ।
ਅੱਛਾ, ਓਕੇ
ਅੰਦਰੂਨੀ ਭਾਗ ਇਹ ਸਾ ਆਹ ਜਿਹੜਾ ਦਿਖ ਰਿਹਾ ਸਾਰਿਆਂ ਤੋਂ ਵੱਡਾ ਭਾਗ ਹੁੰਦਾ ਜੀ, ਇਹਦਾ ਰੰਗ ਪੀਲਾ ਜਾਂ ਸੰਤਰੀ ਹੋ ਸਕਦਾ ਜੀ।
ਓਕੇ, ਹਾਂਜੀ, ਓਕੇ,
ਬਾਹਰੀ ਭਾਗ ਇਹ ਆ ਜਿਹੜਾ ਤੁਹਾਨੂੰ ਨੀਲਾ ਨੀਲਾ ਨਹੀਂ ਦਿਖ ਰਿਹਾ ਜੀ, ਆਹ ਆਹ ਉਹਨੂੰ ਬਾਹਰੀ ਭਾਗ ਕਹਿੰਦੇ, ਇਹ ਨੀਲੇ ਰੰਗ ਦਾ ਹੁੰਦਾ, ਇਹ ਸਾਰਿਆਂ ਤੋਂ ਗਰਮ ਭਾਗ ਹੁੰਦਾ ਜੀ।
ਹਾਂਜੀ, ਹਾਂ, ਓਕੇ ਓਕੇ, ਵੈਰੀ ਗੁੱਡ ਬੇਟਾ। ਤਾਂ ਇਹ ਮੋਮਬੱਤੀ ਦੇ ਅੱਗ ਦੀ ਜਿਹੜੀ ਚੱਲ ਰਹੀ ਹੈ ਲਾਈਟ, ਉਹਦੇ ਭਾਗ ਨੇ।
ਹਾਂ ਜੀ।
ਵੈਰੀ ਗੁੱਡ ਬੇਟਾ, ਵੈਰੀ ਗੁੱਡ, ਵੈਰੀ ਗੁੱਡ। ਤੁਹਾਡੇ ਕੀ ਕਰਿਆ ਬੇਟਾ?
ਜੀ ਹਲਦੀ ਦਾ ਜੀ, ਹਲਦੀ ਦਾ ਜੀ ਰੰਗ ਬਦਲਦਾ।
ਹਲਦੀ ਦਾ ਰੰਗ, ਹਾਂ।
ਜਿਵੇਂ ਖਾਰ ਹੁੰਦਾ ਜਿਹੜਾ ਜੀ, ਇਹ ਰੰਗ ਬਦਲ ਜਾਂਦਾ ਜੀ।
ਅੱਛਾ,
ਜਿਹੜਾ ਤੇਜ਼ਾਬ ਹੁੰਦਾ ਜੀ, ਇਹ ਰੰਗ ਨਹੀਂ ਬਦਲਦਾ ਜੀ।
ਹੂੰ, ਅੱਛਾ,
ਇਹਦਾ ਰੰਗ ਜੇ ਅਸੀਂ ਇਹ 'ਚ ਪਾਇਆ ਜੇ, ਰੰਗ ਵਾਪਸ ਕਰ ਦੂਗਾ ਹਲਦੀ ਵਾਂਗੂ ਜੀ।
ਓਕੇ, ਠੀਕ ਠੀਕ, ਵੈਰੀ ਗੁੱਡ। ਬਹਿ ਜਾਓ ਬੇਟਾ, ਬਹਿ ਜਾਓ, ਬਹਿ ਜਾਓ। ਹਾਂਜੀ, ਇਹ ਕੀ ਹੈ ਜੀ?
ਜਵਾੜਾ ਜਵਾੜਾ ਜੀ।
ਮਨੁੱਖੀ ਜਵਾੜਾ, ਠੀਕ ਹੈ। ਤੇ ਦੰਦਾਂ ਦੇ ਭਾਗ ਬਾਰੇ ਦੱਸਿਆ ਗਿਆ ਇਹਦੇ ਵਿੱਚ।
ਹਾਂਜੀ।
ਓਕੇ, ਕਿੰਨੇ ਦੰਦ ਨੇ ਸਾਡੇ?
ਬੱਤੀ।
ਬੱਤੀ, ਪੱਕਾ ਪਤਾ ਹੈ? ਤੇਤੀ ਤਾਂ ਨਹੀਂ ਹੁੰਦੇ? ਅੱਛਾ, ਅਕਲ ਜੜ ਕਦੋਂ ਆਉਂਦੀ ਹੈ ਫਿਰ?
ਅਕਲ ਜਾੜੀ ਜਦੋਂ ਵੱਡਾ ਹੋ ਜਾਂਦਾ ਜੀ।
ਹੈਂ?
ਅਕਲ ਜਾੜੀ ਜਦੋਂ ਆਪਾਂ ਵੱਡੇ ਹੋ ਜਾਂਦੇ ਤਾਂ
ਅੱਛਾ, ਫਿਰ ਅਕਲ ਜੜ ਬੱਤੀ ਦੰਦਾਂ ਦੇ ਵਿੱਚ ਆਉਂਦੀ ਹੈ ਕਿ ਬਾਹਰ ਆ? ਤੇਤੀ ਦੰਦ ਨੇ ਉਹ।
ਬੱਤੀ ਹੁੰਦਾ ਜੀ।
ਬੱਤੀ ਜੀ ਆਉਂਦੀ ਹੈ। ਵੈਰੀ ਗੁੱਡ, ਸ਼ਾਬਾਸ਼, ਗੁੱਡ ਗੁੱਡ ਗੁੱਡ।
ਤੁਹਾਡੀ ਕੀ ਕਿਰਿਆ ਬੇਟਾ ਇਹ?
ਜੀ, ਇਹ ਆਇਓਡੀਨ ਦਾ ਘੋਲ ਹੈ।
ਹਾਂਜੀ।
ਤੇ ਇਹ ਇੱਕ ਕੱਚਾ ਆਲੂ ਹੈ।
ਅੱਛਾ ਜੀ।
ਤੇ ਇਹਦੇ ਵਿੱਚ ਸਟਾਰਚ ਦੀ ਮੌਜੂਦਗੀ ਪਤਾ ਕਰਨੀ ਹੈ ਜੀ।
ਅੱਛਾ ਜੀ।
ਇਹ ਬਲੈਕ ਹੋ ਗਈ ਹੈ, ਇਹ ਬਲੈਕ ਹੋ ਗਈ ਹੈ, ਸਟਾਰਚ ਦੀ ਮੌਜੂਦਗੀ ਹੈਗੀ ਹੈ ਜੀ।
ਅੱਛਾ।
ਜੇ ਇਹ 'ਚ ਸਟਾਰਚ ਦੀ ਮ- ਜੇ ਬਲੈਕ ਨਾ ਹੋਇਆ ਜੀ, ਸਟਾਰਚ ਦੀ ਮੌਜੂਦਗੀ ਨਹੀਂ ਹੈਗੀ।
Okay, very good, very good. ਕਿੰਨੀ ਦੇਰ ਰੱਖਣਾ ਪਊਗਾ ਇਹਨੂੰ ਇਸ ਤਰ੍ਹਾਂ?
ਇਹਦੇ ਵਾਂਗੂ
ਅੱਛਾ, ਠੀਕ ਹੈ। ਇਹਦਾ ਮਤਲਬ ਸਟਾਰਚ ਦੀ ਮਾਤਰਾ ਹੈਗੀ ਹੈ।
ਹਾਂਜੀ।
ਓਕੇ, ਕਿੰਨਾ ਕੁ ਟਾਈਮ ਲੈ ਲੈਂਦਾ ਇਹ ਇਸ ਤਰ੍ਹਾਂ?
ਇਹ ਇੱਕ ਇਹ ਇੱਕ ਮਿੰਟ ਚ ਲਾ ਲੈਂਦੇ।
ਇੱਕ ਮਿੰਟ ਤੱਕ ਲੈ ਲੈ। ਚਲੋ, ਇਹਨੇ ਮੈਂ ਅੱਗੋਂ ਜਾ ਕੇ ਆਨਾ, ਤੁਸੀਂ ਇਹਨੂੰ ਹੋਣ ਦਿਓ ਬਲੈਕ। ਠੀਕ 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 ਠੀਕ। ਤੁਹਾਡੀ ਕੀ ਕਿਰਿਆ ਬੇਟਾ ਇਹ? ਅੱਛਾ, ਲਿਟਮਸ ਪੇਪਰ ਵਾਲੀ। ਓਕੇ ਓਕੇ, ਬਾਹਰ ਹੈ, ਦੇਖ ਲਈ ਮੈਂ। ਓਕੇ। ਹਾਂਜੀ ਵੀ, ਤੁਸੀਂ ਕੀ ਦਿਖਾ ਰਹੇ ਹੋ ਬੇਟਾ, ਕਿ ਤੁਹਾਡੀ ਕੀ ਕਿਰਿਆ?
ਪਾਣੀ ਦਾ ਬਿਜਲੀ ਅਪਘਟਨ ਜੀ, ਪਾਣੀ ਦਾ ਬਿਜਲੀ ਅਪਘਟਨ ਜਿਹੜਾ।
ਓਕੇ ਓਕੇ, ਦੱਸੋ ਬੇਟਾ ਇਹਦੇ ਬਾਰੇ ਕੁਝ।
ਜਿਹੜਾ ਇਹ ਪਲੱਸ ਹੈ ਜੀ, ਉਹ 'ਚ ਤਾਂ ਜੀ ਆਕਸੀਜਨ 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 ਦਾ ਅਪਘਟਨ ਹੋ ਰਿਹਾ ਹੈ ਤੇ ਜਿਹੜੀ ਮਾਈਨਸ ਆ, ਉਹਦੇ ਵਿੱਚ ਹਾਈਡਰੋਜਨ, ਜਿਹੜੀ ਹਾਈਡਰੋਜਨ ਹੈ ਜੀ, ਉਹਦਾ ਮਤਲਬ ਵੱਧ ਅਪਘਟਨ ਹੋ ਰਿਹਾ।
ਅੱਛਾ ਜੀ।
ਜਿਹੜਾ ਜਿਹੜੀ ਮਤਲਬ ਆਕਸੀਜਨ ਆਕਸੀਜਨ ਦਾ ਘੱਟ ਹੋ ਰਿਹਾ, ਕਿਉਂਕਿ ਉਹਦੇ ਐਚ ਟੂ ਓ ਹਾਈਡਰੋਜਨ ਦੋ ਹੁੰਦੇ ਨੇ, ਆਕਸੀਜਨ ਇੱਕ ਹੁੰਦਾ।
ਅੱਛਾ ਜੀ, ਤੇ ਇਹਦੇ ਕਰਕੇ ਦਿਖਾਓਗੇ ਪ੍ਰੈਕਟੀਕਲ ਕੁਝ?
ਹਾਂ, ਕਰਕੇ ਦਿਖਾਓ।
ਕੋਈ ਨਹੀਂ, ਕੋਈ ਨਹੀਂ।
ਇਹ ਨੀਚੇ ਇਹਦੇ ਨਾ ਬਬਲਸ ਹੋ ਰਹੇ ਨੇ ਜੀ।
ਹਾਂਜੀ ਹਾਂਜੀ।
ਠੀਕ ਹੈ, ਇਹਦੇ 'ਚ ਇੱਕ ਹਾਈਡਰੋਜਨ ਗੈਸ ਬਣ ਰਹੀ ਹੈ, ਇੱਕ ਆਕਸੀਜਨ ਹੈ।
ਹਾਂਜੀ।
ਵਾਟਰ ਦਾ ਇਲੈਕਟ੍ਰੋਲਾਈਸਿਸ ਹੈ।
ਓਕੇ।
ਜਦੋਂ ਹੀ ਆਪਾਂ ਪਾਣੀ ਦੇ ਵਿੱਚ ਇਲੈਕਟ੍ਰਿਸਿਟੀ ਪਾਸ ਕਰਦੇ ਆ, ਪਾਣੀ ਹਾਈਡਰੋਜਨ ਔਰ ਆਕਸੀਜਨ ਗੈਸ ਦੇ ਵਿੱਚ ਟੁੱਟ ਜਾਂਦਾ ਜੀ।
ਓਕੇ ਜੀ।
ਹਾਂਜੀ, ਇਹਦੇ ਵਿੱਚ ਜੋ ਪਲੱਸ ਦੇ ਨਾਲ ਜੁੜੀ ਹੋਈ ਹੈ, ਉਹ ਐਨੋਡ ਹੈ।
ਹਾਂਜੀ, ਠੀਕ ਹੈ ਜੀ।
ਉਸ ਦੇ ਉੱਪਰ ਆਪਣੇ ਕੋਲ ਆਕਸੀਜਨ ਗੈਸ ਇਕੱਠੀ ਹੋਏਗੀ।
ਹਾਂਜੀ।
ਜੋ ਇਹਦੇ ਮਾਈਨਸ ਟਰਮੀਨਲ ਨਾਲ ਜੁੜੀ ਹੋਈ ਹੈ, ਉਹ ਕੈਥੋਡ ਹੈ।
ਓਕੇ।
ਉਹਦੇ ਉੱਪਰ ਆਪਣੇ ਕੋਲ ਹਾਈਡਰੋਜਨ ਗੈਸ ਇਕੱਠੀ ਹੋ ਰਹੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਓਕੇ।
ਵਾਟਰ ਦਾ ਇਲੈਕਟ੍ਰੋਲਾਈਸਿਸ ਹੈ।
ਮੈਂ ਕੋਈ ਨਹੀਂ, thank you madam, thank you ਜੀ, thank you. ਕੋਈ ਗੱਲ ਨਹੀਂ।
ਬਬਲਸ ਇਹਦੇ ਵਿੱਚ ਕ੍ਰੀਏਟ ਹੋ ਰਹੇ ਨੇ, ਨੀਚੇ ਬਣ ਰਹੇ ਨਾ ਬਬਲਸ ਬਰੀਕ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਉਹ ਦੇਖੋ, ਇਹ ਗੈਸਸ ਬਣ ਰਹੀਆਂ ਨੇ।
ਥੋੜੀ ਜਿਹੀ ਕਿਰਿਆ ਔਖੀ ਵੀ ਸੀ ਬੱਚਿਆਂ ਲਈ, ਦੱਸਣਾ ਮੁਸ਼ਕਿਲ ਜਿਹਾ ਵੀ ਥੋੜਾ ਜਿਹਾ।
ਹਾਂਜੀ।
ਗੁੱਡ ਬੇਟਾ, ਬਹੁਤ ਵਧੀਆ ਪ੍ਰੈਕਟੀਕਲ ਕੀਤਾ ਤੁਸੀਂ। ਵੈਸੇ ਮਾਡਲ ਬਹੁਤ ਸੋਹਣਾ ਬਣਾਇਆ, ਸਭ ਤੋਂ ਵਧੀਆ ਮਾਡਲ ਹੀ ਮੈਨੂੰ ਇਹੀ ਲੱਗਿਆ, ਬਹੁਤ ਵਧੀਆ। ਗੁੱਡ ਬੇਟਾ, ਸ਼ਾਬਾਸ਼, good good, thank you madam. Okay, ਤੁਸੀਂ ਕੀ ਦਿਖਾ ਰਹੇ ਹੋ ਬੇਟਾ?
ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਰ, ਚਾਈਨਾ ਰੋਜ਼ ਦੇ ਅੰਗਾਂ ਬਾਰੇ ਦੱਸ ਰਹੇ ਅਸੀਂ।
ਅੱਛਾ ਅੱਛਾ, ਪੱਤਿਆਂ ਦੇ ਅੰਗਾਂ ਬਾਰੇ।
ਪਹਿਲੇ ਤਾਂ ਨਹੀਂ, ਚਾਈਨਾ ਰੋਜ਼, ਚਾਈਨਾ
ਹਾਂਜੀ, ਚਾਈਨਾ ਰੋਜ਼ ਹੈ ਇਹ। Okay okay okay, very good. ਕਿੰਨੇ ਅੰਗ ਨੇ ਇਹਦੇ ਵਿੱਚ?
ਪਹਿਲਾਂ ਆਹ ਆਪਣੀ ਹਰੀ ਪੱਤੀ।
ਨਹੀਂ, ਗਿਣਤੀ 'ਚ ਕਿੰਨੇ ਅੰਗ ਨੇ ਇਹਦੇ?
ਗਿਣਤੀ ਚ ਇਹਦੇ
ਬੇਟਾ, ਮੈਂ ਪੁੱਛ ਰਿਹਾ ਵੀ ਟੋਟਲ ਕਿੰਨੇ ਅੰਗ ਨੇ ਇਹਦੇ?
ਟੋਟਲ ਦਸ ਅੰਕ ਨੇ ਇਹਦੇ।
ਦਸ ਕਹਿ ਰਹੇ ਹੋ? ਦਸ, ਦਸ। Okay okay okay, very good ਬੇਟਾ, ਬਹਿ ਜਾਓ, ਸ਼ਾਬਾਸ਼।
ਪਹਿਲੇ ਤਾਂ ਇਹ ਰੰਗਦਾਰ ਪੱਤੀਆਂ, ਉਦੋਂ ਬਾਅਦ ਚ ਹਰੀ ਪੱਤੀਆਂ, ਉਦੋਂ ਬਾਅਦ ਚ ਇਹ ਦੋਨੇ ਨੇ ਜਿਹੜੇ ਆਪਣੇ ਕੇਸਰ ਵਾਲੇ।
ਹਾਂਜੀ ਹਾਂਜੀ, Okay okay. ਹਾਂਜੀ, ਤੁਹਾਡੀ ਕੀ ਕਿਰਿਆ ਬੇਟਾ? ਇਹ ਕੀ ਬਣਾਇਆ? ਪਹੁੰਚ ਚੱਕੀ?
ਇਹ ਨਿਊਟਰਲ ਡਿਸਕ ਹੈ ਜੀ।
ਅੱਛਾ ਅੱਛਾ ਅੱਛਾ।
ਇਹ ਪ੍ਰਕਾਸ਼ ਬਾਰੇ ਦੱਸਦੀ ਹੈ ਜੀ, ਮਤਲਬ ਕਿ ਪ੍ਰਕਾਸ਼ 'ਚ।
ਪੰਜਾਬੀ ਚ ਕੀ ਨਾਮ ਲਓਗੇ ਇਹਦਾ?
ਪੰਜਾਬੀ 'ਚ ਕੀ ਨਾਮ ਆਵੇ?
ਤਾਂ ਬੇਟਾ ਮੈਂ ਪੁੱਛ ਰਹੀ, ਪੰਜਾਬੀ ਚ ਕੀ ਕਹਾਂਗੇ ਇਹਨੂੰ?
ਨਿਊਟਰਲ ਡਿਸਕ ਹੀ ਕਹਿੰਦੇ ਜੀ।
ਅੱਛਾ, ਪੰਜਾਬੀ ਚ ਵੀ ਨਾਮ ਇਹਦਾ ਨਿਊਟਨ ਡਿਸਕ ਹੀ ਆ।
ਹਾਂਜੀ।
ਓਕੇ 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 ਬੇਟਾ, ਕੀ ਕੰਮ ਹੈ ਇਹਦਾ?
ਇਹ ਐਂ ਦੱਸਦੇ ਜੀ, ਪ੍ਰਕਾਸ਼ ਦੇ ਵਿੱਚ ਜਿਹੜੇ ਸੱਤ ਰੰਗਾਂ ਤੋਂ ਮਿਲ ਕੇ ਬਣਿਆ ਹੋਇਆ ਜੀ, ਤੇ ਜਿਹੜੇ ਸੱਤ ਰੰਗ ਨੇ ਉਹ ਇਹਦੇ ਵਿੱਚ ਨਿਊਟਰਲ ਡਿਸਕ ਦੇ ਵਿੱਚ ਦਿਖਾਏ ਹੋਏ ਨੇ।
ਅੱਛਾ,
ਜਦੋਂ ਆਪਾਂ ਇਹਨੂੰ ਘੁਮਾਉਂਦੇ ਆ ਜੀ, ਉਹ ਫਿਰ ਸ ਸੱਤ ਰੰਗਾਂ ਦੀ ਬਜਾਏ ਸਫੇਦ ਰੰਗ ਦਿਖਦਾ ਜੀ।
ਓਕੇ ਓਕੇ, ਤਾਂ ਸਭ ਹਾਂ,
ਇਸ ਤੋਂ ਆਪਾਂ ਨੂੰ ਇਹ ਪਤਾ ਲੱਗਦਾ ਹੈ ਜੀ ਕਿ ਪ੍ਰਕਾਸ਼ ਦੇ ਵਿੱਚ ਸੱਤ ਰੰਗ।
ਓਕੇ, ਹੋਰ ਤੇਜ਼ ਘੁਮਾਓ ਥੋੜਾ ਜਿਹਾ। ਹਾਂ ਹੂੰ, ਠੀਕ ਹੈ। ਵਾਈਟ ਕਲਰ ਦਾ ਦਿਖ ਰਿਹਾ ਅੱਖਾਂ ਨਾਲ, ਪਰ ਕੈਮਰੇ ਵਿੱਚ ਤਿੰਨ ਚਾਰ ਰੰਗ ਵਿੱਚ ਆ ਰਹੇ ਨੇ ਥੋੜੇ ਜਿਹੇ, ਪਰ ਉਹ ਅੱਖਾਂ ਨਾਲ ਵਾਈਟ ਹੀ ਦਿਖ ਰਿਹਾ ਸਾਰਾ। ਓਕੇ ਓਕੇ, ਬਹੁਤ ਵਧੀਆ, ਵੈਰੀ ਗੁੱਡ ਬੇਟਾ, ਗੁੱਡ, ਸ਼ਾਬਾਸ਼, ਬਹਿ ਜਾਓ ਬੇਟਾ। ਤੁਹਾਡੀ ਕੀ ਕਿਰਿਆ ਬੇਟਾ? ਇਹ ਗਮਲਾ ਟੇਢਾ ਕਿਉਂ ਕੀਤਾ ਹੋਇਆ?
ਇਹ ਇਸ ਨੂੰ ਅਨੁਵਰਤਨ ਕਿਰਿਆ ਬੋਲਦੇ ਹਨ। ਇਸ ਵਿੱਚ, ਹਾਂਜੀ, ਹੈ।
ਅਨਵਰਤਨ ਕਿਰਿਆ। ਓਕੇ ਓਕੇ,
ਇਸ ਵਿੱਚ ਜਿਹੜਾ ਤਣਾ ਹੁੰਦਾ ਹੈ, ਇਹ ਧਰਤੀ ਤੋਂ ਉੱਪਰ ਵੱਲ ਅਤੇ ਪ੍ਰਕਾਸ਼ ਵੱਲ ਜਾਂਦਾ ਹੈ ਅਤੇ ਜਿਹੜੀ ਇਹਦੀਆਂ ਜੜ੍ਹਾਂ ਹਨ, ਉਹ ਪਾਣੀ ਵੱਲ ਅਤੇ ਨੀਚੇ ਨੂੰ ਜਾਂਦੀਆਂ ਹਨ।
ਹਾਂਜੀ, ਓਕੇ
ਅਤੇ ਜਦੋਂ ਅਸੀਂ ਇਸ ਗਮਲੇ ਨੂੰ ਸਿੱਧਾ ਕਰਦੇ ਹਾਂ, ਤਾਂ ਇਸ ਦੀਆਂ ਜੜ੍ਹਾਂ ਨੀਚੇ ਵੱਲ ਜਾਂਦੀਆਂ ਹਨ ਅਤੇ ਤਣਾ ਉੱਪਰ ਵੱਲ ਜਾਂਦਾ ਹੈ।
ਓਕੇ, ਹਾਂਜੀ,
ਪਰ ਜਦੋਂ ਅਸੀਂ ਇਸ ਨੂੰ ਟੇਢਾ ਕਰ ਦਿੰਦੇ ਹਾਂ, ਤਾਂ ਜਿਹੜਾ ਤਣਾ ਹੈ ਉਹ ਪ੍ਰਕਾਸ਼ ਵੱਲ ਜਾਂਦਾ ਹੈ ਅਤੇ ਜਿਹੜੀ ਜੜ੍ਹ ਹੈ ਉਹ ਪਾਣੀ ਵੱਲ ਜਾਂਦੀ ਹੈ।
ਓਕੇ, ਹਾਂ,
ਇਸ ਨੂੰ ਅਨੁਵਰਤਨ ਕਿਰਿਆ ਬੋਲਦੇ।
ਓਕੇ ਓਕੇ, ਵੈਰੀ ਗੁੱਡ ਬੇਟਾ, ਵੈਰੀ ਗੁੱਡ, ਵੈਰੀ ਗੁੱਡ। ਇਹ ਮੈਂ ਤਾਂ ਹੀ ਆਇਆ ਸੀ ਅਟਰੈਕਟਿਵ ਦੇਖ ਕੇ ਵੀ ਗਮਲਾ ਟੇਢਾ ਕਿਉਂ ਕੀਤਾ ਹੋਇਆ, ਇਹਨੂੰ ਟੇਢਾ ਹੀ ਰਹਿਣ ਦਿਓ। ਵੈਰੀ ਗੁੱਡ, ਸਿੱਧੇ ਦਾ ਤਾਂ ਕੋਈ ਮੁੱਲ ਨਹੀਂ ਲੱਗਦਾ, ਟੇਢਾ। ਵੈਰੀ ਗੁੱਡ, ਬਹੁਤ ਵਧੀਆ ਬੇਟਾ, very good, very good, very good. ਹਾਂਜੀ ਬੇਟਾ, ਤੁਹਾਡੇ ਕੋਲ ਕੀ ਰਿਹਾ ਇਹ?
ਮੋਮਬੱਤੀ।
ਹਾਂਜੀ, ਮੋਮਬੱਤੀ। ਕੀ ਦਿਖਾਣਾ ਚਾਹੁੰਦੇ ਹੋ ਬੇਟਾ ਤੁਸੀਂ ਇਸ ਨਾਲ?
ਵੀ ਬਾਲਣ ਲਈ ਆਕਸੀਜਨ ਜ਼ਰੂਰੀ ਹੈ।
ਓਕੇ, ਬਲਣ ਲਈ ਆਕਸੀਜਨ ਦੀ ਲੋੜ ਹੁੰਦੀ ਹੈ। ਕਰਕੇ ਦਿਖਾਓ ਕਿਰਿਆ ਬੇਟਾ। ਵੀ ਪਹਿਲਾਂ ਦੇਖ ਤੁਸੀਂ ਹਵਾ 'ਚ ਮੋਮਬੱਤੀ ਕੈਂਡਲ ਜਲਾ ਲਈ ਹੈ ਨਾ, ਜਲਾ ਲਓ, ਵੈਰੀ ਗੁੱਡ।
ਚੱਲ ਚੱਲ ਗਈ।
ਹਾਂਜੀ, ਤਾਂ ਜਦੋਂ ਇਹਦੀ ਆਪਾਂ ਹੁਣ ਹਵਾ ਬੰਦ ਕਰਤੀ ਇਹਦੇ ਲਈ ਹੈ ਨਾ, ਤਾਂ ਇਹ ਹੌਲੀ ਹੌਲੀ ਇਹ ਬੁੱਝੂਗੀ। ਹਾਂਜੀ, ਤਾਂ ਜਦੋਂ ਅੰਦਰ ਹਵਾ ਆਕਸੀਜਨ ਦੀ ਘਾਟ ਹੋ ਗਈ ਤਾਂ ਇਹ ਆਪਣੇ ਆਪ ਹੀ ਬੁੱਝ ਗਈ। ਵੈਰੀ ਗੁੱਡ ਬੇਟਾ, ਗੁੱਡ ਗੁੱਡ ਗੁੱਡ।
ਹਾਂਜੀ ਵੀ ਸੱਚ ਤੁਹਾਡਾ ਆਲੂ ਹੋ ਗਿਆ ਕਾਲਾ? ਹਾਂ, ਵੈਰੀ ਉਹੀ ਉਹੀ ਹੈ, ਮੇਰੇ ਵਾਲਾ ਹੀ ਹੈ ਸੇਮ।
ਹਾਂਜੀ, ਆਹ ਦੇਖੋ। ਹਾਂ ਜੀ, ਇਹਦਾ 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 ਹੀ ਪਹਿਲਾ ਵਾਲਾ ਜੀ।
ਇਹ ਇਹ ਸਿੱਧਾ ਕਰਿਓ। ਓਕੇ ਓਕੇ, ਸਾਰੇ ਹੀ ਕਾਲੇ ਹੋ ਰਹੇ ਨੇ ਬਈ। Very good, very good, God bless you ਬੇਟਾ। Good good good. ਹਾਂਜੀ ਮੈਮ, ਕੋਈ ਨਾ ਕੋਈ। ਹਾਂਜੀ ਬੇਟਾ, ਤੁਹਾਡੀ ਵੀ ਕਿਰੇ ਆ? ਵੈਰੀ ਗੁੱਡ, ਦੱਸੋ ਬੇਟਾ।
ਆਹ ਦੇਖੋ ਜੀ, ਜਿਹੜਾ ਪਾਣੀ ਇਹਦੇ ਬੋਤਲ ਦੇ ਨੇ ਨੀਚੇ ਚਾਰ ਛੇਦ ਕੀਤੇ ਹੋਏ ਨੇ ਜੀ।
ਹਾਂਜੀ, ਉੱਚੀ ਬੋਲੋ ਜ਼ਰਾ। ਬੋਤਲ ਦੇ
ਨੀਚੇ ਚਾਰ ਛੇਦ ਕੀਤੇ ਹੋਏ।
ਅ, ਛੇਦ ਕੀਤੇ ਹੋਏ ਨੇ। ਓਕੇ
ਆਹ ਦੇਖੋ ਜੀ, ਹੁਣ ਜਿਹੜਾ ਪਾਣੀ ਹੈ ਛੇਦਰ ਆਈ ਬੋਤਲ ਤੋਂ ਸਮਾਨ ਦੂਰੀ ਤੇ ਜਾ ਕੇ ਡਿੱਗੂਗਾ।
ਓਕੇ,
ਮਤਲਬ ਇਸਦਾ ਮਤਲਬ ਜਿਹੜਾ ਪਾਣੀ ਹੈ ਜਿਹੜਾ ਪਾਣੀ ਹੈ ਆਹ ਬੋਤਲ ਆਹ ਛੇਦਾਂ ਤੇ ਸਮਾਨ ਦਬਾਅ ਪਾ ਰਿਹਾ, ਤੇ ਜਿਹੜੇ ਆ ਦੂਜੀ ਹੈ, ਆਹ ਇੱਕ ਹੋਰ ਗਿਰਿਆ ਇਸ ਨੂੰ।
ਹਾਂਜੀ, ਹਾਂ,
ਆਹ
ਉੱਪਰ ਵੀ ਛੇਦ ਕੀਤੇ ਹੋਏ ਨੇ। ਠੀਕ ਹੈ।
ਆਹ ਦੇਖੋ ਜੀ, ਇਹਨਾਂ ਰਹੀ।
ਹੂੰ
ਆਹ ਦੇਖੋ, ਚੱਲ ਦੇਖੋ,
ਹੂੰ
ਆਹ ਦੇਖੋ, ਉੱਤੇ ਵਾਲੇ ਛੇਦ 'ਚ ਤਾਂ ਪਾਣੀ
ਘਟ ਗਿਆ ਥੋੜਾ ਜਿਹਾ।
ਹਾਂ ਨੇੜੇ ਜਾ ਕੇ ਡਿੱਗਦਾ ਤੇ ਨੀਚੇ ਵਾਲੇ ਤੋਂ ਸਭ ਤੋਂ ਦੂਰ ਜਾ ਕੇ ਡਿੱਗ ਰਿਹਾ। ਇਸਦਾ ਮਤਲਬ ਹੈ ਕਿ ਜਿਹੜਾ ਪਾਣੀ ਉੱਤੇ ਵਾਲੇ ਛੇਦ 'ਚ ਤਾਂ ਘੱਟ ਦਬਾਅ ਪਾ ਰਿਹਾ ਤੇ ਨੀਚੇ ਵਾਲੇ 'ਚ ਜ਼ਿਆਦਾ ਦਬਾਅ।
ਹਾਂ ਠੀਕ ਹੈ, ਜਿਹੜਾ ਪਾਣੀ ਦਾ ਦਬਾਅ ਵੀ ਨਿਚਲੇ ਛੇਦਾਂ ਤੇ ਜ਼ਿਆਦਾ, ਉੱਪਰਲੇ 'ਚ ਘੱਟ ਹੈ। ਬਿਲਕੁਲ, ਪਾਣੀ ਦਾ ਦਬਾਅ ਦੱਸਿਆ।
ਹਾਂ,
ਵੈਰੀ ਗੁੱਡ। ਜਿਹੜਾ ਨਿਚਲਾ ਛੇਦ ਆ ਉਹਦਾ ਦੂਰ ਜਾ ਰਿਹਾ ਪਾਣੀ, ਉੱਤਲੇ ਛੇਦਾਂ ਦਾ ਘੱਟ ਘੱਟ ਜਾ ਰਿਹਾ ਦੂਰ।
ਨੀਚੇ ਘੱਟ।
ਆਹ ਦੇਖੋ, ਇਹਦਾ ਦੂਰ ਜਾ ਰਿਹਾ, ਉੱਪਰਲੇ ਦਾ ਘੱਟ ਜਾ ਰਿਹਾ। ਵੈਰੀ ਗੁੱਡ ਬੇਟਾ, ਸ਼ਾਬਾਸ਼। ਪਾਣੀ ਦਾ ਦਬਾਅ। ਕੋਈ ਨਹੀਂ, ਕੋਈ ਨਹੀਂ, ਠੀਕ, ਗੁੱਡ ਬੇਟਾ, ਸ਼ਾਬਾਸ਼, ਗੁੱਡ।
ਇਹ ਇੱਕੋ ਤਾਂ ਉਹ ਭੱਜ ਗਏ ਇੱਧਰ ਨੂੰ। ਇਹ ਉਹ ਇੱਕ ਉਹ ਭੱਜ ਗਏ, ਕਿੰਨੇ ਭੱਜ ਗਏ? ਆ ਗਏ, ਆ ਗਏ, ਆ ਗਏ, ਆ ਗਏ। ਦੇਵਤਾ ਭੱਜ ਗਏ ਇਹਦੇ ਚੋਂ, ਸਾਰੇ ਇਕੱਠੇ ਨਿਕਲੇ।
ਤਾਂ ਇਹ ਵਿਗਿਆਨ ਦੀਆਂ ਕਿਰਿਆਵਾਂ ਕਰਕੇ ਦਿਖਾ ਰਹੇ ਨੇ ਬੱਚੇ ਜੀ। ਬਹੁਤ ਵਧੀਆ ਕਿਰਿਆਵਾਂ ਨੇ, ਬਹੁਤ ਵਧੀਆ ਲੱਗਿਆ। ਤਕਰੀਬਨ ਸਾਰੀਆਂ ਕਿਰਿਆਵਾਂ ਹੀ ਅੰਧ ਵਿਸ਼ਵਾਸਾਂ ਨਾਲ ਜੁੜੀਆਂ ਹੋਈਆਂ ਨੇ, ਵੀ ਜਿਵੇਂ ਸਾਡੇ ਭੋਲੇ ਭਾਲੇ ਲੋਕ ਫਸ ਜਾਂਦੇ ਆ ਜੀ ਅੰਧ ਵਿਸ਼ਵਾਸਾਂ ਦੇ, ਤਾਂ ਇਹ ਸਭ ਅੰਧ ਵਿਸ਼ਵਾਸਾਂ ਤੋਂ ਦੂਰ ਰਹਿਣਾ ਚਾਹੀਦਾ। ਗੁੱਡ ਬੇਟਾ, ਗੁੱਡ, ਬਹੁਤ ਵਧੀਆ। ਦੇਖੀਆਂ ਸਾਰੀਆਂ ਅੰਧ ਵਿਸ਼ਵਾਸਾਂ ਨਾਲ ਜ਼ਿਆਦਾ ਜੁੜੀਆਂ ਹੋਈਆਂ ਸੀਗੀਆਂ, ਬਹੁਤ ਵਧੀਆ ਲੱਗਿਆ। ਗੁੱਡ ਬੇਟਾ, ਬੈਸਟ ਆਫ ਲੱਕ, ਬਹਿ ਜਾਓ, ਸ਼ਾਬਾਸ਼। ਹਾਂਜੀ, ਤਾਂ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ ਬੱਚਿਆਂ ਦਾ ਵਿਗਿਆਨ ਮੇਲਾ ਵੇਖਣ ਲਈ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ। ਤਾਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸ਼ੁਕਰੀਆ ਸਭ ਸਾਥੀਆਂ ਦਾ ਵੀਡੀਓ ਵੇਖਣ ਲਈ। ਸ਼ੁਕਰੀਆ ਜੀ ਸਭ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਵੀਰ ਜੀ, ਸ਼ੁਕਰੀਆ ਜੀ।